ਜਦ ਬੰਦਾ ਇੰਗਲਿਸ਼ ਸੀਟ ਤੇ ਬਹਿੰਦਾ, ਉਹਦਾ ਕਦੇ ਵੀ ਗੋਡੇ ਬੈਂਡ ਨਹੀਂ ਹੁੰਦੇ। ਜਦੋਂ ਗੋਡੇ ਬੈਂਡੇ ਨਹੀਂ ਹੋਣਗੇ, ਪੂਰੇ ਚੱਲਣਗੇ ਨਹੀਂ, ਉਹਨਾਂ 'ਚ ਲਚਕ ਕਿਵੇਂ ਆਊਗੀ? ਇਹ ਦੇਖੋ, ਆਪਾਂ ਸਵੇਰੇ ਕੀ ਕਰਦੇ ਆ, ਸਾਡੇ ਅੱਜ ਕੱਲ੍ਹ ਨੌਜਵਾਨ ਵੀ ਦੇਖੋ ਤੁਸੀਂ ਕੀ ਕਰਦੇ ਆ, ਉਹਨਾਂ ਨੇ ਸਵੇਰੇ ਸੀਟ ਤੇ ਬੈਠਣਾ, ਲੈਟਰਿਨ ਤੇ ਬੈਠਣਾ, ਮੂਹਰੇ ਫੋਨ ਕੱਢ ਕੇ ਲਾ ਲੈਣਾ, ਨਾ ਤਾਂ ਉਹਨਾਂ ਨੂੰ ਟੱਟੀ ਆਉਂਦੀ ਆ, ਨਾ ਉਹਨਾਂ ਦੇ ਗੋਡੇ ਚੱਲਣੇ ਆ। ਤੇ ਤੁਸੀਂ ਦੇਖੋ, ਪੁਰਾਣੇ ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਸੀਗੇ ਸਾਡੇ, ਪੈਰਾਂ ਭਾਰ ਬੈਠ ਕੇ ਜਿਹੜੀ ਹੈਗੀ ਸਾਡੀ ਜਿਹੜੇ ਪਖਾਨੇ ਜਾਂਦੇ ਸੀਗੇ ਜਾਂ ਖੇਤਾਂ 'ਚ ਵੀ ਜਾਂਦੇ ਸੀਗੇ ਜਾਂ ਬਾਹਰ ਬੈਠਦੇ ਸੀ, ਪੈਰਾਂ ਭਾਰ ਬੈਠਦੇ ਸੀ। ਪੈਰਾਂ ਭਾਰ ਬਹਿ ਕੇ ਦੇਖੋ ਤੁਸੀਂ ਗੋਡਾ ਕਿੰਨਾ ਬੈਂਡ ਹੁੰਦਾ। ਇੱਕ ਤਾਂ 10 ਮਿੰਟ ਬੈਠਣਾ ਹੈ ਨਾ, 5-7 ਮਿੰਟ ਬੈਠਣਾ, ਜਿਹੜੇ ਬੈਠੇ ਨੇ ਬਾਹਰ ਜਾਣਾ, ਬੈਠਣਾ, 5-7 ਮਿੰਟ ਬੈਠਣਾ, ਜਿਹੜਾ ਬੰਦਾ ਬਹਿ ਗਿਆ, ਤੁਸੀਂ ਦੇਖੋ ਬਲੱਡ ਸਰਕੂਲੇਸ਼ਨ, ਜਿਹੜੀਆਂ ਨਾੜਾਂ ਦਾ ਸਰਕੂਲੇਸ਼ਨ ਕਿੰਨਾ ਕੁ ਜ਼ਿਆਦਾ ਫਲੋ ਹੋ ਜਾਂਦਾ, ਕਿੰਨਾ ਕੁ ਵਧੀਆ। ਹੁਣ ਤੁਸੀਂ ਦੇਖੋ, ਜਿਹੜੇ ਬੰਦੇ ਨੇ ਬੈਠਣਾ ਹੀ ਇੱਥੇ ਤੱਕ ਹੈ, ਉਹਦੀਆਂ ਨਾੜਾਂ ਕਿਵੇਂ ਚੱਲਣਗੀਆਂ? ਨਾੜਾਂ 'ਚ ਦਬਾਅ ਨਹੀਂ ਆਉਣਾ, ਖੂਨ ਦੌਰੇ ਨਹੀਂ ਕਰਨਾ। ਅੱਧੇ ਤਾਂ ਗੋਡੇ ਲੋਕਾਂ ਦੇ ਵੈਸੇ ਹੀ ਮਸਲੇ ਖਰਾਬ ਹੋਏ ਹੋਏ ਨੇ। ਜਦੋਂ ਤੁਹਾਡੇ ਮਸਲ ਦੇ ਵਿੱਚ ਲਚਕ ਨਹੀਂ ਹੈਗੀ, ਮਸਲ ਤੁਹਾਡਾ ਮੁੜੇ ਨਹੀਂ ਰਿਹਾ, ਤੁਹਾਡੀ ਹੱਡੀ ਨੂੰ ਉਹ ਕਾਬੂ ਨਹੀਂ ਕਰਕੇ ਰੱਖਦਾ, ਤੁਹਾਡੇ ਗੋਡੇ ਖਰਾਬ ਹੋਣਗੇ ਹੀ ਹੋਣਗੇ। ਇਹ ਜਿਹੜੇ ਮੇਨ ਕਾਰਨ ਆ ਅੱਜ ਦੇ ਸਮੇਂ ਦੇ ਵਿੱਚ ਗੋਡੇ ਖਰਾਬ ਹੋਣ ਦਾ। ਜਿਹੜਾ ਬੰਦਾ ਤੜਕੇ ਉੱਠ ਕੇ ਪੈਰਾਂ ਭਾਰ ਬੈਠਦਾ, ਉਹਦੇ ਵਰਗੀ ਤਾਂ ਦੁਨੀਆ ਪਰ ਐਕਸਰਸਾਈਜ਼ ਹੀ ਨਹੀਂ ਕੋਈ। ਤੁਸੀਂ ਦੇਖੋ, ਪੂਰੇ ਬਲੱਡ ਜਿਹੜਾ ਤੁਹਾਡਾ ਸਰਕਲ ਹੈ ਇੰਨਾ ਵਧੀਆ ਚਲਾ ਦੇਣਾ। ਜਦੋਂ ਤੁਸੀਂ ਥੱਲੇ ਬਹਿ ਕੇ ਉੱਪਰ ਉੱਠਦੇ ਹੋ, ਇੱਕ ਵਾਰੀ ਸਰੀਰ ਨੂੰ ਆਉਂਦਾ ਨਾ ਹਲੋਲਾ ਜਿਹਾ, ਦਿਮਾਗ ਤੱਕ ਹਲੋਲਾ ਜਿਹਾ ਚੜਦਾ।
ਹਲੋਰਾ ਆਉਂਦਾ,
ਉਹ ਕਿਉਂ? ਕਿਉਂਕਿ ਤੁਹਾਡਾ ਬਲੱਡ ਸਰਕਲ ਪੂਰੇ ਉਹਦਾ ਘੁਮਾ ਦਿੰਦਾ,
ਘੁਮਾ ਦਿੰਦਾ, ਬਿਲਕੁਲ, ਪੂਰੇ ਸਰੀਰ ਦੇ ਵਿੱਚ
ਤੁਹਾਡਾ ਬਲੱਡ ਪੂਰੇ ਸਰੀਰ ਦੇ ਵਿੱਚ ਦੌਰਾ ਕਰੂਗਾ, ਨਾੜਾਂ 'ਚ ਦੌਰਾ ਕਰੂਗਾ, ਤੁਸੀਂ ਬਿਮਾਰ ਕਿਵੇਂ ਹੋਵੋਗੇ? ਤੁਹਾਡੇ ਮਸਲ ਕਮਜ਼ੋਰ ਹੋਣੇ ਹੀ ਨਹੀਂ। ਜਦੋਂ ਤੁਹਾਡੇ ਬਾਡੀ ਦੀ ਐਸ ਸ਼ੇਪ ਬਣਦੀ ਆ ਨਾ, ਇਹ ਤੁਹਾਡੇ ਗੋਡਿਆਂ ਲਈ ਸਭ ਤੋਂ ਜਿਹੜੀ ਉੱਤਮ ਹੈ, ਫਾਇਦੇਮੰਦ ਚੀਜ਼ ਹੈ। ਜਦੋਂ ਤੁਸੀਂ ਪੈਰਾਂ ਪਰ ਬੈਠਦੇ ਹੋ, ਤੁਹਾਡੀ ਬਾਡੀ ਦੀ ਐਸ ਸ਼ੇਪ ਬਣਦੀ ਹੈ। ਜਦੋਂ ਤੁਸੀਂ ਇੱਥੇ ਖੜਦੇ ਹੋ, ਇਹ ਤੁਹਾਡਾ ਕੀ ਬਣ ਗਿਆ? ਅੱਧ ਵਿਚਕਾਰ ਹੋ ਗਏ ਤੁਸੀਂ। ਬਹੁਤ ਡਾਕਟਰ ਵੀ ਤੁਹਾਨੂੰ ਡਰਾਉਂਦੇ ਆ ਵੀ ਥੱਲੇ ਨਾ ਬੈਠੋ, ਤੁਹਾਡੇ ਗੋਡੇ ਖਰਾਬ ਹੋ ਜਾਣਗੇ, ਪਰ ਉਹਨਾਂ ਤੇ ਲੱਖ ਦੀ ਲਾਹਨਤ ਆ ਇਹੋ ਜਿਹੇ ਡਾਕਟਰਾਂ ਤੇ ਵੀ, ਵੀ ਜਿਹੜੇ ਬੰਦੇ ਨੂੰ ਐਕਸਰਸਾਈਜ਼ ਤੋਂ ਰੋਕਦੇ ਨੇ ਔਰ ਪੈਰਾਂ ਭਾਰ ਬੈਠਣ ਤੋਂ ਰੋਕਦੇ ਨੇ। ਬਹੁਤ ਡਾਕਟਰ ਤਾਂ ਬੀਬੀਆਂ ਨੂੰ ਪੋਚਾ ਲਾਉਣ ਤੋਂ ਵੀ ਰੋਕਦੇ ਨੇ ਵੀ ਪੋਚਾ ਨਾ ਲਾਓ ਪੈਰਾਂ ਭਾਰ ਬਹਿ ਕੇ। ਪਰ ਤੁਸੀਂ ਦੇਖੋ, ਜਿਹੜੀਆਂ ਔਰਤਾਂ ਜਾਂ ਬੰਦੇ ਪੈਰਾਂ ਭਾਰ ਨਹੀਂ ਬਹਿੰਦੇ, ਉਹਨਾਂ ਦੇ ਸਾਰਿਆਂ ਦੇ ਪੇਟ ਵਧੇ ਹੋਏ ਆ। ਇੱਥੇ ਬਹਿ ਗਏ, ਆਰਾਮ ਮਿਲ ਗਿਆ। ਆਰਾਮ ਇੱਥੇ ਬਹਿ ਕੇ ਤੁਹਾਡੇ ਕੀ ਹੋਣਾ? ਸਭ ਤੋਂ ਵੱਧ ਤੁਹਾਡੇ ਵਜਨ, ਜਿਹੜੇ ਲੋਕਾਂ ਦੇ ਅੱਜ ਕੱਲ੍ਹ ਬੀਬੀਆਂ ਦੇ ਚੂਲੇ ਖਰਾਬ ਹੋਏ ਹੋਏ ਨੇ, ਆਹ ਵਜਨ ਦੇਖੋ ਸਾਰਾ ਤੁਹਾਡਾ ਇੱਥੇ ਪੈ ਗਿਆ। ਸਾਰਾ ਵਜਨ ਪੂਰੀ ਬਾਡੀ ਦਾ ਚੂਲੇ ਤੇ ਆ ਗਿਆ। ਚੂਲੇ ਦਾ ਵਜਨ ਤੁਸੀਂ ਦੇਖੋ, ਅੱਜ ਕੱਲ੍ਹ ਚੂਲੇ ਵੀ ਇਸ ਕਰਕੇ ਘਸ ਰਹੇ ਆ, ਜਿੰਨਾ ਕੁ ਚੂਲਿਆਂ ਤੇ ਵਜਨ ਆ ਰਿਹਾ। 80 80, 90 90, 100 100, 100 100 ਸਾਲ ਦੇ ਜਿਹੜੇ ਅੱਜ ਵੀ ਕਈ ਬਜ਼ੁਰਗ 80 80, 85 85 ਸਾਲ ਦੇ ਆ, ਉਹਨਾਂ ਦੇ ਵੀ ਗੋਡੇ ਠੀਕ ਆ। ਕਿਉਂ? ਕਿਉਂਕਿ ਅੱਜ ਵੀ ਉਹ ਪੈਰਾਂ ਭਾਰ ਬੈਠਦੇ ਨੇ। ਜਿਹੜੇ ਪੁਰਾਣੇ ਬਜ਼ੁਰਗ ਨੇ, ਉਹਨਾਂ ਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਉਹਨਾਂ ਲੋਕਾਂ ਨੂੰ ਤੁਸੀਂ ਦੇਖੋ ਕਦੇ ਵੀ, ਹਾਂ, ਉਹਨਾਂ ਦੇ ਵੀ ਗੋਡੇ ਦੁਖਦੇ ਨੇ। ਜੇ ਤੁਸੀਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੀ ਅੱਜ ਦੀ ਨੌਜਵਾਨੀ ਹੈ ਆਪਣੇ ਗੋਡਿਆਂ ਨੂੰ ਤੰਦਰੁਸਤ ਰੱਖਣਾ ਚਾਹੁੰਦੀ ਹੈ, ਤਾਂ ਜ਼ਰੂਰ ਕੋਸ਼ਿਸ਼ ਕਰਿਆ ਕਰੋ ਵੀ 15 ਤੋਂ 20 ਮਿੰਟ ਜ਼ਰੂਰੀ ਨਹੀਂ ਵੀ ਇਸ ਸੀਟ ਤੇ ਹੀ ਬੈਠਣਾ ਜਾਂ ਤੁਸੀਂ ਪੈਰਾਂ ਪਰ, ਤਾਂ 15-20 ਮਿੰਟ ਚਾਹੇ ਬੈਠਕਾਂ, ਚਾਹੇ ਬੈਠ ਕੇ ਬੀਬੀਆਂ ਨੂੰ ਅਪੀਲ ਆ ਵੀ ਪੋਚਾ, ਚਾਹੇ ਨੌਜਵਾਨਾਂ ਨੂੰ ਵੈਸੇ ਵੀ 10 ਤੋਂ 15 ਮਿੰਟ ਤੁਸੀਂ ਪੈਰਾਂ ਪਰ ਬੈਠੋਗੇ ਤਾਂ ਜ਼ਿੰਦਗੀ 'ਚ ਕਦੇ ਤੁਹਾਡੇ ਜਿਹੜੇ ਗੋਡੇ ਆ ਉਹ ਖਰਾਬ ਨਹੀਂ ਹੋਣਗੇ, ਕਦੇ ਫੇਲ ਨਹੀਂ ਹੋਣਗੇ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਦੀ ਵੀਡੀਓ ਬੜੀ ਖਾਸ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਮੀ ਛੋਟੀ ਛੋਟੀ ਜਾਣਕਾਰੀ ਦਵਾਂਗੇ। ਕਹਿੰਦੇ ਛੋਟੇ ਛੋਟੀਆਂ ਚੀਜ਼ਾਂ ਨੂੰ ਬਦਲਣ ਨਾਲ ਹੀ ਵੱਡੀਆਂ ਵੱਡੀਆਂ ਬਿਮਾਰੀਆਂ ਦੇ ਉੱਤੇ ਰੋਕਥਾਮ ਲੱਗ ਜਾਂਦੀ ਹੈ। ਅੱਜ ਡਾਕਟਰ ਜਗਰੂਪ ਸਿੰਘ ਭੰਗੂ ਜੀ ਦੇ ਹਸਪੀਟਲ ਦੇ ਬਿਲਕੁਲ ਬਾਹਰ ਖੜਾ ਆਇਆ ਮੈਂ ਤੇ ਅੱਜ ਜਿਹੜੀ ਜਾਣਕਾਰੀ ਦੇਣ ਲੱਗਿਆ ਇਹਦੇ ਵਿੱਚ ਕੋਈ ਸੰਗ ਕੋਈ ਸ਼ਰਮ ਨਹੀਂ ਰਹੂਗੀ, ਕਿਉਂਕਿ ਇਹ ਜਾਣਕਾਰੀ ਦੇਣਾ ਉਨੀ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਤੁਹਾਡੀ ਸਿਹਤ ਦੇ ਨਾਲ ਅਸੀਂ ਖਿਲਵਾੜ ਹੋਣ ਨਹੀਂ ਦੇਣਾ। ਬਹੁਤ ਲੰਬਾ ਸਮਾਂ ਹੋ ਗਿਆ ਆਪਾਂ ਗੋਡਿਆਂ ਦੀਆਂ ਬਿਮਾਰੀਆਂ ਨਾਲ ਜੂਝ ਰਹੇ ਹਾਂ, ਕਨਸਟੀਪੇਸ਼ਨ ਦੀ ਪ੍ਰੋਬਲਮ ਨਾਲ ਜੂਝ ਰਹੇ ਹਾਂ। ਇਹਨਾਂ ਚੀਜ਼ਾਂ ਤੋਂ ਕਿਵੇਂ ਨਿਜਾਤ ਮਿਲ ਸਕਦੀ ਹੈ, ਕਿਉਂ ਇਹ ਪ੍ਰੋਬਲਮਸ ਆ ਰਹੀਆਂ ਨੇ, ਸਾਰੀ ਗੱਲਬਾਤ ਕਰਾਂਗੇ। ਡਾਕਟਰ ਸਾਹਿਬ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਮਿਹਰਬਾਨੀ ਤੁਹਾਡੀ। ਹੋਰ ਸੁਣਾਓ?
ਗੋਡਿਆਂ ਦੀ ਪ੍ਰੋਬਲਮ ਬੜੀ ਆਮ ਹੋ ਗਈ।
ਬਿਲਕੁਲ ਜੀ।
ਕਨਸਟੀਪੇਸ਼ਨ ਦੀ ਦਿੱਕਤ ਤਾਂ ਮੈਂ ਕਹਿੰਦਾ 3 ਦੇ ਵਿੱਚੋਂ 2 ਨੂੰ ਹੁੰਦੀ ਹੀ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਪ੍ਰੋਬਲਮਸ ਕਿਉਂ ਆ ਰਹੀਆਂ ਨੇ?
ਗੋਡਿਆਂ ਦੀਆਂ ਪ੍ਰੋਬਲਮਾਂ ਆਪਾਂ ਨੇ ਆਪੇ ਛੇੜੀਆਂ, ਕਿਸੇ ਨੇ ਹੋਰ ਥੋੜੀ ਛੇੜੀਆਂ। ਅਸੀਂ ਆਪ ਪੈਦਾ ਕਰਨ ਵਾਲੇ ਆ। ਜਿਹੜੇ ਬੰਦੇ ਦੇ ਗੋਡੇ ਦੁਖ ਰਹੇ ਆ, ਤੁਸੀਂ ਦੇਖੋ ਇੱਕ ਬੰਦੇ ਦੇ ਗੋਡੇ ਦੁਖ ਨਹੀਂ ਰਹੇ, ਇੱਕ ਦੇ ਨਜਾਇਜ਼ ਦੁਖ ਰਹੇ ਆ, ਉਹ ਕਾਰਨ ਆ ਉਹਦਾ ਕੋਈ, ਉਹਦੇ ਕਿਉਂ ਨਹੀਂ ਦੁਖ ਰਹੇ? ਕੁਦਰਤ ਨੇ ਜਿਹੜਾ ਸਰੀਰ ਹੈ ਉਹ ਤਾਂ ਇੱਕੋ ਜਿਹਾ ਬਣਾਇਆ ਸਭ ਦਾ, ਉਹਦੇ ਵਿੱਚ ਬਾਅਦ ਦੇ ਵਿੱਚ ਭਾਰਾਪਨ ਜਾਂ ਪਤਲਾਪਨ ਉਹ ਅਸੀਂ ਆਪ ਪੈਦਾ ਕੀਤਾ। ਕਈਆਂ ਨੇ ਸਰੀਰਾਂ ਤੁਸੀਂ ਦੇਖੋ ਖਾ ਖਾ ਕੇ ਐਡੀਆਂ ਗੋਗੜਾਂ ਵਧਾ ਲੀਆਂ, ਕਈ ਬੰਦੇ ਖਾਂਦੇ ਹੀ ਸੀਮਤ ਐਨ ਪੂਰਾ ਆਪਣੇ ਸਰੀਰ ਨੂੰ ਜਿਉਣ ਵਾਸਤੇ, ਕਈ ਖਾਂਦੇ ਹੀ ਬੰਦੇ ਲੋਕ ਆ ਸਿਰਫ ਜਿਉਂਦੇ ਹੀ ਸਿਰਫ ਖਾਣ ਵਾਸਤੇ ਆ।
ਖਾਣ ਵਾਸਤੇ ਨੇ।
ਤੁਸੀਂ ਦੇਖੋ ਜਿਹੜੇ ਜਿਉਂਦੇ ਲੋਕ ਖਾਣ ਵਾਸਤੇ ਨੇ, ਉਹਨਾਂ ਦੇ ਗੋਡੇ ਫੇਲ ਹੋਣਗੇ ਹੀ ਹੋਣਗੇ, ਕਿਉਂ ਨਹੀਂ ਹੋਣਗੇ? ਜਿਹੜੇ ਬੰਦੇ ਨੇ ਭਰ ਭਰ ਕੇ ਪੇਟ ਰਾਤ ਨੂੰ ਰੱਜ ਰੱਜ ਕੇ ਮਟਰ ਪਨੀਰ ਵਗੈਰਾ ਇਦਾਂ ਦੀਆਂ ਚੀਜ਼ਾਂ ਖਾਣੀਆਂ, ਉਹਨਾਂ ਦੇ ਐਡੇ ਐਡੇ ਮੇਦ ਜਿਹੜੇ ਚੜ੍ਹਦੇ ਆ, ਤੁਸੀਂ ਦੇਖੋ ਪੈਰਾਂ ਭਾਰ ਨਹੀਂ ਬੈਠਿਆ ਜਾਂਦਾ ਉਹਨਾਂ ਲੋਕਾਂ ਤੋਂ। ਤੁਸੀਂ ਉਹ ਦੇਖੋ ਫਿਰ ਉਹਨਾਂ ਦੇ ਗੋਡੇ ਫੇਲ ਹੋਣਗੇ ਕਿ ਨਹੀਂ ਹੋਣਗੇ? ਉਹ ਤੁਸੀਂ ਦੇਖੋ ਫੇਲ ਕਿਹਨੇ ਕਰੇ? ਉਹ ਬੰਦੇ ਨੇ ਆਪ ਪੈਦਾ ਫੇਲ ਕੀਤੇ ਨੇ, ਕਿਸੇ ਨੇ ਤਾਂ ਕੀਤੇ ਨੇ। ਜੇ ਬੰਦਾ ਕਹਿੰਦਾ ਵੀ ਖੁਰਾਕਾਂ ਮਾੜੀਆਂ ਹੋ ਗਈਆਂ, ਤਾਂ ਖੁਰਾਕਾਂ ਮਾੜੀਆਂ ਖਾ ਕੌਣ ਰਿਹਾ? ਬੰਦਾ ਹੀ ਖਾ ਰਿਹਾ ਹੈ। ਉਹਦੇ ਕੋਈ ਮੂੰਹ ਦੇ ਵਿੱਚ ਤਾਂ ਥੁੰਨ ਨਹੀਂ ਰਿਹਾ ਵੀ ਹਾਂ ਚੱਕ ਕੇ ਉਧਰੋਂ ਮੂੰਹ ਦੇ ਵਿੱਚ ਥੁੰਨਦਾ। ਤਾਂ ਇਸ ਕਰਕੇ ਗੱਲ ਇਹ ਹੈ ਵੀ ਜਿਹੜਾ ਗੋਡੇ ਫੇਲ ਹੋਣ ਦਾ ਕਾਰਨ ਹੈ ਉਹ ਅਸੀਂ ਮਾੜੀਆਂ ਖੁਰਾਕਾਂ ਨੂੰ ਦੋਸ਼ ਨਹੀਂ ਦੇ ਸਕਦੇ, ਉਹ ਅਸੀਂ ਆਪਣੇ ਆਪ ਨੂੰ ਦੋਸ਼ ਦਈਏ ਵੀ ਅਸੀਂ ਆਪ ਆਪਣੀ ਸਿਹਤ ਨੂੰ ਕਿੰਨਾ ਕੁ ਸਾਂਭਿਆ, ਅਸੀਂ ਕਿਵੇਂ ਖਾ ਰਹੇ ਹਾਂ ਤੇ ਕਿਵੇਂ ਪਚਾ ਰਹੇ ਹਾਂ, ਕਿਹੜੇ ਟਾਈਮ ਕੀ ਖਾ ਰਹੇ ਹਾਂ, ਕਿਵੇਂ ਸਾਡਾ ਉੱਠਣਾ ਬਹਿਣਾ, ਕਿਵੇਂ ਸਾਡਾ ਬੈਠਣਾ। ਲੋਕਾਂ ਤੋਂ ਅੱਜ ਕੱਲ੍ਹ ਚੌਂਕੜੀ ਮਾਰ ਕੇ ਤਾਂ ਛੱਡੋ, ਪੈਰਾਂ ਭਾਰ ਨਹੀਂ ਬੈਠਿਆ ਜਾਂਦਾ। ਆਪਾਂ ਦਿਨ ਦੀ ਸ਼ੁਰੂਆਤ ਕਰਦੇ ਹਾਂ, ਹਰ ਬੰਦਾ ਨੌਜਵਾਨ ਵੀ ਅੱਜ ਕੱਲ੍ਹ ਤੁਸੀਂ ਦੇਖ ਲਓ, ਅੱਜ ਕੱਲ੍ਹ ਫੈਸ਼ਨ ਕਹਿ ਲਓ ਜਾਂ ਸੋਚ ਕਹਿ ਲਓ, ਇਹ ਸੋਚ ਬਣ ਗਈ ਵੀ ਅਸੀਂ ਪੁਰਾਣੀ ਜਿਹੜੀ ਦੇਸੀ ਸੀਟ ਤੇ ਨਹੀਂ ਬੈਠਣਾ ਹੈਗਾ, ਵੀ ਅਸੀਂ ਇੰਗਲਿਸ਼ ਸੀਟ ਤੇ ਬੈਠਣਾ। ਘਰਾਂ ਦੇ ਵਿੱਚ ਤੁਸੀਂ ਆਮ ਦੇਖਿਆ ਹੁਣ, ਮੈਂ ਕਹਿੰਦਾ ਅੱਜ ਕੱਲ੍ਹ ਤੁਸੀਂ ਦੇਖ ਲਓ 100 ਘਰਾਂ ਦੇ ਪਿੱਛੇ 2-4 ਘਰ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਅੱਜ ਵੀ ਪੁਰਾਣੀਆਂ ਸੀਟਾਂ ਨਹੀਂ। ਲਗਭਗ ਤੁਸੀਂ 95-96% ਲੋਕਾਂ ਦੇ ਦੇਖਦੇ ਹੋ ਵੀ ਅੱਜ ਵੀ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਦੇ ਸਾਰਿਆਂ ਦੇ ਇੰਗਲਿਸ਼ ਸੀਟਾਂ ਲੱਗ ਚੁੱਕੀਆਂ। ਤੁਸੀਂ ਆਉਣ ਵਾਲੇ ਸਮੇਂ 'ਚ ਦੇਖਿਓ, ਜਿਹੜੇ 20-25 ਸਾਲ ਦੇ ਨੌਜਵਾਨ ਹੈ, ਉਹਨਾਂ ਦੇ ਵੀ ਗੋਡੇ ਨਵੇਂ ਪਿਆ ਕਰਨਗੇ ਅੱਜ ਤੋਂ 8-10 ਸਾਲ ਬਾਅਦ।
ਸਿੰਬਲ ਵੀ ਬਣ ਚੁੱਕੀ ਹੈ ਹੁਣ।
ਸਿੰਬਲ ਬਣ ਚੁੱਕੀ ਆ। ਤੁਸੀਂ ਅੱਜ ਤੋਂ 10 ਕੁ ਸਾਲ ਬਾਅਦ ਦੇਖਿਓ ਵੀ 30-30 ਸਾਲ ਦੇ ਜਿਹੜੇ ਨੌਜਵਾਨ ਹੋਣਗੇ, ਉਹਨਾਂ ਦੇ ਵੀ ਗੋਡੇ ਬਦਲ ਹੋਇਆ ਕਰਨਗੇ। ਉਹ ਕਾਰਨ ਹੈ ਸਾਡੀ ਜਿਹੜੀ ਹੈਗੀ ਆ ਸਰੀਰ ਨੂੰ ਨਾ ਸਾਂਭ ਕੇ ਰੱਖਣੀ, ਸਾਡੀ ਨਾ ਸਮਝੀ, ਸਾਡਾ ਜਿਹੜਾ ਹੈਗਾ ਫੈਸ਼ਨ ਦੇ ਦੌਰ ਦੇ ਵਿੱਚ ਜਾ ਕੇ ਵੜ ਜਾਣਾ, ਉਹਦੇ ਵਿੱਚ ਵਿਲੀਨ ਹੋ ਜਾਣਾ, ਕੁਦਰਤ ਨੂੰ ਭੁੱਲ ਜਾਣਾ, ਉਹ ਕਾਰਨ ਹੈ। ਹੁਣ ਤੁਸੀਂ ਦੇਖੋ, ਆਪਾਂ ਦੱਸਦੇ ਹਾਂ ਵੀ ਸਭ ਤੋਂ ਜਿਹੜਾ ਮੇਨ ਕਾਰਨ ਹੈ, ਅੱਜ ਕੱਲ੍ਹ ਬੀਬੀਆਂ ਨੇ ਜਾਂ ਅੱਧ ਵਿਚਕਾਰ ਵਾਲੇ ਬਜ਼ੁਰਗਾਂ ਨੇ ਸਾਡਿਆਂ ਨੇ ਬਣਾਇਆ ਹੋਇਆ ਹੈ, 40 ਤੋਂ 50 ਸਾਲ ਵਾਲਿਆਂ ਨੇ ਵੀ ਹਾਂ ਜੀ ਪੁਰਾਣੀਆਂ ਸੀਟਾਂ ਤੇ ਨਹੀਂ ਬੈਠਣਾ, ਜਾਂ ਬਹੁਤ ਡਾਕਟਰ ਵੀ ਤੁਹਾਨੂੰ ਡਰਾਉਂਦੇ ਆ ਵੀ ਥੱਲੇ ਨਾ ਬੈਠੋ, ਤੁਹਾਡੇ ਗੋਡੇ ਖਰਾਬ ਹੋ ਜਾਣਗੇ। ਪਰ ਉਹਨਾਂ ਤੇ ਲੱਖ ਦੀ ਲਾਹਨਤ ਆ ਇਹੋ ਜਿਹੇ ਡਾਕਟਰਾਂ ਤੇ ਵੀ, ਵੀ ਜਿਹੜੇ ਬੰਦੇ ਨੂੰ ਐਕਸਰਸਾਈਜ਼ ਤੋਂ ਰੋਕਦੇ ਨੇ ਔਰ ਪੈਰਾਂ ਭਾਰ ਬੈਠਣ ਤੋਂ ਰੋਕਦੇ ਨੇ। ਬਹੁਤ ਡਾਕਟਰ ਤਾਂ ਬੀਬੀਆਂ ਨੂੰ ਪੋਚਾ ਲਾਉਣ ਤੋਂ ਵੀ ਰੋਕਦੇ ਨੇ ਵੀ ਪੋਚਾ ਨਾ ਲਾਓ ਪੈਰਾਂ ਭਾਰ ਬਹਿ ਕੇ। ਪਰ ਤੁਸੀਂ ਦੇਖੋ, ਜਿਹੜੀਆਂ ਔਰਤਾਂ ਜਾਂ ਬੰਦੇ ਪੈਰਾਂ ਭਾਰ ਨਹੀਂ ਬਹਿੰਦੇ, ਉਹਨਾਂ ਦੇ ਸਾਰਿਆਂ ਦੇ ਪੇਟ ਵਧੇ ਹੋਏ ਆ। ਜਿਹੜਾ ਬੰਦਾ ਹੁਣ ਤੁਸੀਂ ਦੇਖੋ, ਕਦੇ ਵੀ ਤੁਸੀਂ ਦੇਖਿਆ ਹੋਣਾ ਬੀਬੀਆਂ, ਇੱਕ ਵਿਚਾਰੀਆਂ ਲੇਬਰ ਕਲਾਸ ਦੀਆਂ ਬੀਬੀਆਂ, ਕਈ ਵਾਰੀ ਤੁਸੀਂ ਦੇਖਿਆ ਵੀ ਖੇਤਾਂ ਦੇ ਵਿੱਚ ਪੰਡਾਂ ਲੈ ਕੇ ਤੁਰ ਕੇ ਜਾਂਦੀਆਂ ਨੇ।
ਬਿਲਕੁਲ।
ਉਹ 4-4 5-5 ਕਿੱਲਿਆਂ ਦੀ ਜਿਹੜੀ ਲਾਮ ਹੈ, ਉਹ ਤੁਰ ਕੇ ਲੰਘਦੀਆਂ ਨੇ। ਤੁਸੀਂ ਕਦੇ ਦੇਖਿਆ ਉਹਨਾਂ ਦਾ ਪੇਟ ਵਧਿਆ ਹੋਇਆ ਜਾਂ ਕਦੇ ਉਹਨਾਂ ਦੇ ਗੋਡੇ ਤੁਸੀਂ ਖਰਾਬ ਦੇਖੇ ਆ? ਕਿਉਂ ਨਹੀਂ? ਕਿਉਂਕਿ ਘੱਟੋ ਘੱਟ 40 ਤੋਂ 50 ਕਿਲੋ ਦੀ ਜਿਹੜੀ ਭਰੀ ਹੈ ਪੰਡ ਹੈ, ਉਹ ਸਿਰ ਪਰ ਹੁੰਦੀ ਹੈ ਉਹਨਾਂ ਦੇ, ਠੀਕ ਹੈ ਜੀ। ਤੇ ਸਰੀਰ ਚੋਂ ਜਦੋਂ ਤੁਰਨਾ ਤਾਂ ਪਸੀਨਾ ਦੇਖੋ, ਲਟੋ ਲਟ ਜਿਹੜਾ ਪਸੀਨਾ ਨਿਕਲਦਾ ਜਾਂਦਾ, ਤੇ ਉਹ ਬੰਦੇ ਦੇ ਉੱਪਰ ਮੋਟਾਪਾ ਕਿਵੇਂ ਆਊਗਾ, ਉਹਦੇ ਜੋੜ ਕਿਵੇਂ ਖਰਾਬ ਹੋ ਜਾਣਗੇ? ਤਾਂ ਆਪਾਂ ਗੱਲ ਆਪਣੀ ਕਹਿਣ ਦਾ ਮਤਲਬ ਸਿਰਫ ਇਹੀ ਹੈ ਵੀ ਜੇ ਜੋੜ ਤੁਹਾਡੇ ਖਰਾਬ ਹੋਏ ਆ ਤਾਂ ਉਹਦੇ ਵਿੱਚ ਕਿਸੇ ਦਾ ਦੋਸ਼ ਨਹੀਂ, ਕਿਸੇ ਨੇ ਨਹੀਂ ਖਰਾਬ ਕੀਤੇ। ਉਹ ਅਸੀਂ ਆਪਣੇ ਮਨ ਨੂੰ ਇੱਕ ਫੈਸ਼ਨ ਦੇ ਦੌਰ ਦੇ ਵਿੱਚ ਵਾੜ ਕੇ ਅਸੀਂ ਆਪ ਆਪਣੇ ਜਿਹੜੇ ਜੋੜ ਖਰਾਬ ਕੀਤੇ ਆ। ਹੁਣ ਤੁਹਾਨੂੰ ਦੱਸਦੇ ਆ, ਤੁਹਾਡੇ ਸਵੇਰ ਦੀ ਉੱਠਣ ਦੀ ਜਿਹੜੀ ਰੁਟੀਨ ਹੈ, ਉਹ ਸਭ ਤੋਂ ਵੱਧ ਤੁਹਾਡੇ ਗੋਡਿਆਂ ਲਈ ਖਰਾਬ ਕਿਵੇਂ ਆ। ਹਰ ਬੰਦਾ ਤੁਸੀਂ ਦੇਖ ਲਓ, ਅੱਜ ਕੱਲ੍ਹ ਇੰਗਲਿਸ਼ ਸ਼ੀਟਾਂ ਦੇ ਜਿਹੜੇ ਲੋਕ ਪੱਟੇ ਹੋਏ ਨੇ, ਤੁਸੀਂ ਦੇਖੋ, ਜਦ ਬੰਦਾ ਇੰਗਲਿਸ਼ ਸੀਟ ਤੇ ਬਹਿੰਦਾ, ਉਹਦਾ ਕਦੇ ਵੀ ਗੋਡੇ ਬੈਂਡ ਨਹੀਂ ਹੁੰਦੇ। ਜਦੋਂ ਗੋਡੇ ਬੈਂਡੇ ਨਹੀਂ ਹੋਣਗੇ, ਪੂਰੇ ਚੱਲਣਗੇ ਨਹੀਂ, ਉਹਨਾਂ 'ਚ ਲਚਕ ਕਿਵੇਂ ਆਊਗੀ? ਇਹ ਦੇਖੋ, ਆਪਾਂ ਸਵੇਰੇ ਕੀ ਕਰਦੇ ਆ, ਸਾਡੇ ਅੱਜ ਕੱਲ੍ਹ ਨੌਜਵਾਨ ਵੀ ਦੇਖੋ ਤੁਸੀਂ ਕੀ ਕਰਦੇ ਆ, ਉਹਨਾਂ ਨੇ ਸਵੇਰੇ ਸੀਟ ਤੇ ਬੈਠਣਾ, ਲੈਟਰਿਨ ਤੇ ਬੈਠਣਾ, ਮੂਹਰੇ ਫੋਨ ਕੱਢ ਕੇ ਲਾ ਲੈਣਾ। ਨਾ ਤਾਂ ਉਹਨਾਂ ਨੂੰ ਟੱਟੀ ਆਉਂਦੀ ਆ, ਨਾ ਉਹਨਾਂ ਦੇ ਗੋਡੇ ਚੱਲਣੇ ਆ। ਤੇ ਤੁਸੀਂ ਦੇਖੋ, ਪੁਰਾਣੇ ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਸੀਗੇ ਸਾਡੇ, ਪੈਰਾਂ ਭਾਰ ਬੈਠ ਕੇ ਜਿਹੜੀ ਹੈਗੀ ਸਾਡੀ ਜਿਹੜੇ ਪਖਾਨੇ ਜਾਂਦੇ ਸੀਗੇ ਜਾਂ ਖੇਤਾਂ 'ਚ ਵੀ ਜਾਂਦੇ ਸੀਗੇ ਜਾਂ ਬਾਹਰ ਬੈਠਦੇ ਸੀ, ਪੈਰਾਂ ਭਾਰ ਬੈਠਦੇ ਸੀ। ਪੈਰਾਂ ਭਾਰ ਬਹਿ ਕੇ ਦੇਖੋ ਤੁਸੀਂ ਗੋਡਾ ਕਿੰਨਾ ਬੈਂਡ ਹੁੰਦਾ। ਇੱਕ ਤਾਂ 10 ਮਿੰਟ ਬੈਠਣਾ ਹੈ ਨਾ, 5-7 ਮਿੰਟ ਬੈਠਣਾ, ਜਿਹੜੇ ਬੈਠੇ ਨੇ ਬਾਹਰ ਜਾਣਾ, ਬੈਠਣਾ, 5-7 ਮਿੰਟ ਬੈਠਣਾ, ਜਿਹੜਾ ਬੰਦਾ ਬਹਿ ਗਿਆ, ਤੁਸੀਂ ਦੇਖੋ ਬਲੱਡ ਸਰਕੂਲੇਸ਼ਨ, ਜਿਹੜੀਆਂ ਨਾੜਾਂ ਦਾ ਸਰਕੂਲੇਸ਼ਨ ਕਿੰਨਾ ਕੁ ਜ਼ਿਆਦਾ ਫਲੋ ਹੋ ਜਾਂਦਾ, ਕਿੰਨਾ ਕੁ ਵਧੀਆ। ਹੁਣ ਤੁਸੀਂ ਦੇਖੋ, ਜਿਹੜੇ ਬੰਦੇ ਨੇ ਬੈਠਣਾ ਹੀ ਇੱਥੇ ਤੱਕ ਹੈ, ਉਹਦੀਆਂ ਨਾੜਾਂ ਕਿਵੇਂ ਚੱਲਣਗੀਆਂ?
ਹਾਂ,
ਨਾੜਾਂ 'ਚ ਦਬਾਅ ਨਹੀਂ ਆਉਣਾ, ਖੂਨ ਦੌਰੇ ਨਹੀਂ ਕਰਨਾ। ਅੱਧੇ ਤਾਂ ਗੋਡੇ ਲੋਕਾਂ ਦੇ ਵੈਸੇ ਹੀ ਮਸਲੇ ਖਰਾਬ ਹੋਏ ਹੋਏ ਨੇ। ਜਦੋਂ ਤੁਹਾਡੇ ਮਸਲ ਦੇ ਵਿੱਚ ਲਚਕ ਨਹੀਂ ਹੈਗੀ, ਮਸਲ ਤੁਹਾਡਾ ਮੁੜੇ ਨਹੀਂ ਰਿਹਾ, ਤੁਹਾਡੀ ਹੱਡੀ ਨੂੰ ਉਹ ਕਾਬੂ ਨਹੀਂ ਕਰਕੇ ਰੱਖਦਾ, ਤੁਹਾਡੇ ਗੋਡੇ ਖਰਾਬ ਹੋਣਗੇ ਹੀ ਹੋਣਗੇ। ਇਹ ਜਿਹੜੇ ਮੇਨ ਕਾਰਨ ਆ ਅੱਜ ਦੇ ਸਮੇਂ ਦੇ ਵਿੱਚ ਗੋਡੇ ਖਰਾਬ ਹੋਣ ਦਾ। ਹੁਣ ਤੁਹਾਨੂੰ ਅਗਲੀ ਗੱਲ ਦੱਸਦੇ ਹਾਂ ਅਸੀਂ। ਜਦੋਂ ਆਹ ਦੇਖੋ, ਜਦੋਂ ਤੁਹਾਡੇ ਬਾਡੀ ਦੀ ਐਸ ਸ਼ੇਪ ਬਣਦੀ ਆ ਨਾ, ਇਹ ਤੁਹਾਡੇ ਗੋਡਿਆਂ ਲਈ ਸਭ ਤੋਂ ਜਿਹੜੀ ਉੱਤਮ ਹੈ, ਫਾਇਦੇਮੰਦ ਚੀਜ਼ ਹੈ। ਜਦੋਂ ਤੁਸੀਂ ਪੈਰਾਂ ਪਰ ਬੈਠਦੇ ਹੋ, ਤੁਹਾਡੀ ਬਾਡੀ ਦੀ ਐਸ ਸ਼ੇਪ ਬਣਦੀ ਹੈ। ਜਦੋਂ ਤੁਸੀਂ ਇੱਥੇ ਖੜਦੇ ਹੋ, ਇਹ ਤੁਹਾਡਾ ਕੀ ਬਣ ਗਿਆ? ਅੱਧ ਵਿਚਕਾਰ ਹੋ ਗਏ ਤੁਸੀਂ। ਉੱਤੋਂ ਤੁਹਾਡਾ ਜਿਹੜਾ ਦੇਖੋ, ਅਗਲੀ ਗੱਲ ਦੱਸਦੇ ਆ, ਇੱਥੇ ਬਹਿ ਗਏ, ਆਰਾਮ ਮਿਲ ਗਿਆ। ਆਰਾਮ ਇੱਥੇ ਬਹਿ ਕੇ ਤੁਹਾਡੇ ਕੀ ਹੋਣਾ? ਸਭ ਤੋਂ ਵੱਧ ਤੁਹਾਡੇ ਵਜਨ, ਜਿਹੜੇ ਲੋਕਾਂ ਦੇ ਅੱਜ ਕੱਲ੍ਹ ਬੀਬੀਆਂ ਦੇ ਚੂਲੇ ਖਰਾਬ ਹੋਏ ਹੋਏ ਨੇ, ਆਹ ਵਜਨ ਦੇਖੋ ਸਾਰਾ ਤੁਹਾਡਾ ਇੱਥੇ ਪੈ ਗਿਆ। ਸਾਰਾ ਵਜਨ ਪੂਰੀ ਬਾਡੀ ਦਾ ਚੂਲੇ ਤੇ ਆ ਗਿਆ। ਚੂਲੇ ਦਾ ਵਜਨ ਤੁਸੀਂ ਦੇਖੋ, ਅੱਜ ਕੱਲ੍ਹ ਚੂਲੇ ਵੀ ਇਸ ਕਰਕੇ ਘਸ ਰਹੇ ਆ, ਜਿੰਨਾ ਚੂਲਿਆਂ ਤੇ ਵਜਨ ਆ ਰਿਹਾ। ਇਸ ਕਰਕੇ ਇਹ ਜਿਹੜਾ ਬੰਦਾ ਪੈਰਾਂ ਭਰ ਬਹਿ ਕੇ, ਪੁਰਾਣੇ ਸਮਿਆਂ ਦੇ ਵਿੱਚ ਤੁਸੀਂ ਦੇਖਿਆ ਕਦੇ 80 80, 90 90, 100 100, 100 100 ਸਾਲ ਦੇ ਜਿਹੜੇ ਅੱਜ ਵੀ ਕਈ ਬਜ਼ੁਰਗ 80 80, 85 85 ਸਾਲ ਦੇ ਆ, ਉਹਨਾਂ ਦੇ ਵੀ ਗੋਡੇ ਠੀਕ ਆ। ਕਿਉਂ? ਕਿਉਂਕਿ ਅੱਜ ਵੀ ਉਹ ਪੈਰਾਂ ਭਾਰ ਬੈਠਦੇ ਨੇ। ਜਿਹੜੇ ਪੁਰਾਣੇ ਬਜ਼ੁਰਗ ਨੇ, ਉਹਨਾਂ ਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਉਹਨਾਂ ਲੋਕਾਂ ਨੂੰ ਤੁਸੀਂ ਦੇਖੋ ਕਦੇ ਵੀ ਹਾਂ, ਉਹਨਾਂ ਦੇ ਵੀ ਗੋਡੇ ਦੁਖਦੇ ਨੇ। ਤੇ ਆਪਾਂ ਇਹੀ ਦਰਸ਼ਕਾਂ ਨੂੰ ਅੱਜ ਸੁਝਾਅ ਦੇਣਾ ਚਾਹੁੰਦੇ ਆ ਵੀ ਜੇ ਤੁਸੀਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੀ ਅੱਜ ਦੀ ਨੌਜਵਾਨੀ ਹੈ ਆਪਣੇ ਗੋਡਿਆਂ ਨੂੰ ਤੰਦਰੁਸਤ ਰੱਖਣਾ ਚਾਹੁੰਦੀ ਹੈ, ਤਾਂ ਜ਼ਰੂਰ ਕੋਸ਼ਿਸ਼ ਕਰਿਆ ਕਰੋ ਵੀ 15 ਤੋਂ 20 ਮਿੰਟ, ਜ਼ਰੂਰੀ ਨਹੀਂ ਵੀ ਇਸ ਸੀਟ ਤੇ ਹੀ ਬੈਠਣਾ ਜਾਂ ਤੁਸੀਂ ਪੈਰਾਂ ਪਰ, ਤਾਂ 15-20 ਮਿੰਟ ਚਾਹੇ ਬੈਠਕਾਂ, ਚਾਹੇ ਬੈਠ ਕੇ ਬੀਬੀਆਂ ਨੂੰ ਅਪੀਲ ਆ ਵੀ ਪੋਚਾ, ਚਾਹੇ ਨੌਜਵਾਨਾਂ ਨੂੰ ਵੈਸੇ ਵੀ 10 ਤੋਂ 15 ਮਿੰਟ ਤੁਸੀਂ ਪੈਰਾਂ ਪਰ ਬੈਠੋਗੇ ਤਾਂ ਜ਼ਿੰਦਗੀ 'ਚ ਕਦੇ ਤੁਹਾਡੇ ਜਿਹੜੇ ਗੋਡੇ ਆ ਉਹ ਖਰਾਬ ਨਹੀਂ ਹੋਣਗੇ, ਕਦੇ ਫੇਲ ਨਹੀਂ ਹੋਣਗੇ ਜੀ।
ਸਰ ਬਿਲਕੁਲ, ਕਿਤੇ ਨਾ ਕਿਤੇ ਗੱਲ ਇਹ ਵੀ ਆ ਜਾਂਦੀ ਹੈ, ਲੋਕ ਇਸ ਨੇ ਜਿਵੇਂ ਨਾ ਹੁਣ ਇੱਕ ਮੈਂ ਕਾਮੇਡੀਅਨ ਦੀ ਵੀ ਵੀਡੀਓ ਦੇਖ ਰਿਹਾ ਸੀ, ਉਹਨੇ ਵੀ ਇੱਕ ਗੱਲ ਕਹੀ ਕਿ ਇੱਕ ਵੈਸਟਰਨ ਸਾਈਡ ਕੰਬੋਰਡ, ਇੱਕ ਇੰਡੀਅਨ ਸਟਾਈਲ ਕੰਬੋਰਡ। ਕਹਿੰਦੇ ਇੰਡੀਅਨ ਸਟਾਈਲ ਕੰਬੋਰਡ ਦੇ ਉਹਨੂੰ ਇੰਡੀਅਨ ਸਟਾਈਲ ਆਪਣੇ ਨਾਮ ਤੋਂ ਜਾਣਿਆ ਜਾਂਦਾ, ਪਰ ਆਪਾਂ ਇਹ ਨਹੀਂ ਜਾਣਦੇ ਕਿ ਇਸ ਦੇ ਪਿੱਛੇ ਜਿਵੇਂ ਆਪਾਂ ਇਹ ਕਮਰਸ਼ੀਅਲ ਫਾਇਦਾ ਵੀ ਦੇ, ਕਮਰਸ਼ੀਅਲ ਫਾਇਦਾ ਵੀ ਬਹੁਤ ਹੈ, ਤੁਸੀਂ ਇਹਦੇ ਵਿੱਚ ਪਾਣੀ ਦੀ ਵਰਤੋਂ ਨਹੀਂ ਕਰਦੇ, ਤੁਹਾਨੂੰ ਟਿਸ਼ੂ ਪੇਪਰ, ਨੈਪਕਿਨ ਵਗੈਰਾ, ਟਿਸ਼ੂ ਪੇਪਰ ਲੈਣਾ, ਨੈਪਕਿਨ ਲੈਣਾ ਪੈਂਦਾ।
ਫਾਇਦਾ ਵੀ ਬਹੁਤ ਹੈ, ਬਿਲਕੁਲ। ਇਹਦੇ ਵਿੱਚ ਇਹ ਹੈ, ਇਹਦੇ ਵਿੱਚ ਦੋ ਤਰ੍ਹਾਂ ਦੀਆਂ ਮਾਰਾਂ ਹਨਾ। ਹੁਣ ਆਪਾਂ ਗੱਲ ਕਰੀਏ ਵੀ ਅੱਗੇ ਇਨਸਾਨ ਬਿਮਾਰ ਕਿਉਂ ਹੋਇਆ। ਤੁਸੀਂ ਉਹ ਉਸ ਸੀਟ ਦੇ ਵਿੱਚ ਜਿਹੜੀ ਬੈਠਣ ਵਾਲੀ ਸੀਟ ਸੀਗੀ, ਉਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਕਿੰਨਾ ਪਾਣੀ ਖਰਾਬ ਕਰਦੇ ਸੀਗੇ? 200 ml, 300 ml, 500 ml ਲਾ ਲਓ। ਤੁਸੀਂ ਇਹਦੇ ਵਿੱਚ ਪਾਣੀ ਕਿੰਨਾ ਖਰਾਬ ਕਰਦੇ ਹੋ? 10 ਲੀਟਰ। ਤਾਂ ਉੱਥੇ ਕੁਦਰਤ ਵੀ ਮਾਰ ਪਾਉਂਦੀ ਹੈ ਤੁਹਾਡੇ ਤੇ। ਗੱਲ ਇਹ ਨਹੀਂ ਹੈਗਾ ਵੀ ਤੁਸੀਂ ਆਪਣੇ ਸਰੀਰ ਨੂੰ ਤੁਸੀਂ ਕਿਵੇਂ ਚੱਲ ਰਹੇ ਹੋ, ਤੁਸੀਂ ਕੁਦਰਤ ਨੂੰ ਨਾਲੋਂ ਨਾਲ ਬਰਬਾਦ ਕਿੰਨਾ ਕਰ ਰਹੇ ਹੋ। ਕੁਦਰਤ ਤੁਹਾਨੂੰ ਉਹਦਾ ਵੀ ਅੰਜਾਮ ਦਿੰਦੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਹਾ ਜਿਹਾ ਬੀਜੋਗੇ ਉਹੋ ਜਿਹਾ ਵੱਢਣਾ ਪੈਣਾ। ਇਹ ਅਸਲੀਅਤ ਹੈ, ਜਿਹੜਾ ਇਨਸਾਨ ਅੱਜ ਦੇ ਟਾਈਮ 'ਚ ਮੰਨਦਾ ਨਹੀਂ ਨਾ ਵੀ ਹਾਂ ਇਹ ਹੈ। ਤੁਸੀਂ ਅੱਜ ਕੱਲ੍ਹ ਦੇਖੋ, ਲੋਕਾਂ ਨੇ ਘਰਾਂ ਦੇ ਵਿੱਚ ਵੀ ਸੈਂਸਰ ਵਾਲੀਆਂ ਟੂਟੀਆਂ ਲਵਾ ਲੀਆਂ। ਉਹ ਕਹਿੰਦੇ ਵੀ ਲੋਕ ਜਿਹੜੀ ਸੋਚ ਹੈ ਉਹ ਤਾਂ ਸੈਂਸਰਾਂ ਤੱਕ ਲੈ ਗਏ, ਪਰ ਅੰਦਰੋਂ ਖੋਖਲੇ ਹੋ ਗਏ, ਹਨਾ। ਤੁਸੀਂ ਦੇਖੋ ਜਿਹੜੀ ਹੁਣ ਸੈਂਸਰਾਂ ਵਾਲੀ ਟੂਟੀਆਂ, ਤੁਸੀਂ ਉਹਦੇ ਉੱਪਰ ਹੱਥ ਪਰੇ ਕਰ ਲਓ ਤਾਂ ਵੀ ਉਹ ਪਾਣੀ ਬਾਅਦ ਦੇ ਵਿੱਚ ਵੀ ਗੇਰਦੀ ਹੈ।
ਗੇਰਦੀ ਹੈ।
ਗੇਰਦੀ ਹੈ, ਠੀਕ ਹੈ। ਉਹ ਕਿੰਨੀ ਤੁਸੀਂ ਦੇਖੋ ਵੀ ਕੁਦਰਤ ਦੀ ਬਰਬਾਦੀ ਜਿਹੜੀ ਇਨਸਾਨ ਕਰ ਰਿਹਾ ਹੈ। ਜੇ ਉਹ ਕੁਦਰਤ ਦੀ ਬਰਬਾਦੀ ਕਰ ਰਿਹਾ ਤਾਂ ਨਾਲ ਨਾਲ ਉਹਦੇ ਸਰੀਰ ਦੀ ਵੀ ਬਰਬਾਦੀ ਹੋ ਰਹੀ ਹੈ ਉਹ।
ਬਰਬਾਦੀ ਹੋ ਰਹੀ ਹੈ, ਬਿਲਕੁਲ। ਬਿਲਕੁਲ, ਕਿਉਂਕਿ ਦਿਨ ਦੀ ਪਹਿਲੀ ਆਪਾਂ ਜੇ ਕਹਿੰਦੇ ਆ ਕਿ ਸਵੇਰੇ ਉੱਠਦੇ ਸਾਰ ਹੀ ਜਿਹੜੀ ਪਹਿਲੀ ਪ੍ਰਕਿਰਿਆ ਪਾਣੀ ਪੀਣ ਤੋਂ ਬਾਅਦ ਜਿਹੜੀ ਆਪਾਂ ਕਰਦੇ ਆ ਬੈਠਣ ਦੇ ਸਟਾਈਲ ਤੋਂ, ਆਪਾਂ ਜਦੋਂ ਆਪਣੇ ਫਲੈਸ਼ ਕਰਦੇ ਆ ਜਾਂ ਜਾਂਦੇ ਆ ਜਾਂ ਆਪਾਂ ਲੈਟਰਿਨ ਕਰਦੇ ਆ, ਮੈਂ ਸਪਸ਼ਟ ਬੋਲੂੰਗਾ, ਜੇ ਆਪਾਂ ਜਾਂਦੇ ਆ ਤਾਂ ਉਸ ਦੇ ਵਿੱਚ ਕੀ ਹੈ, ਬੈਠਣ ਦਾ ਤਰੀਕਾ, ਗੋਡਿਆਂ ਦੇ ਉੱਤੇ ਤੁਸੀਂ ਕੀ ਭਾਰ ਦਿੰਦੇ ਹੋ, ਕੋਈ ਐਕਸਰਸਾਈਜ਼ ਕਰਦੇ ਹੋ ਜਾਂ ਨਹੀਂ, ਉਹ ਇੱਕ ਤਰ੍ਹਾਂ ਦੀ ਐਕਸਰਸਾਈਜ਼ ਹੀ ਹੁੰਦੀ ਹੈ ਡਾਕਟਰ ਸਾਹਿਬ।
ਜੀ, ਬਿਲਕੁਲ। ਦੇਖੋ, ਸਭ ਤੋਂ ਵਧੀਆ ਐਕਸਰਸਾਈਜ਼ ਹੈ, ਜਿਹੜਾ ਬੰਦਾ ਤੜਕੇ ਉੱਠ ਕੇ ਪੈਰਾਂ ਭਾਰ ਬੈਠਦਾ, ਉਹਦੇ ਵਰਗੀ ਤਾਂ ਦੁਨੀਆ ਪਰ ਐਕਸਰਸਾਈਜ਼ ਹੀ ਨਹੀਂ ਕੋਈ। ਤੁਸੀਂ ਦੇਖੋ, ਪੂਰੇ ਬਲੱਡ ਜਿਹੜਾ ਤੁਹਾਡਾ ਸਰਕਲ ਹੈ ਇੰਨਾ ਵਧੀਆ ਚਲਾ ਦੇਣਾ। ਜਦੋਂ ਤੁਸੀਂ ਥੱਲੇ ਬਹਿ ਕੇ ਉੱਪਰ ਉੱਠਦੇ ਹੋ, ਇੱਕ ਵਾਰੀ ਸਰੀਰ ਨੂੰ ਆਉਂਦਾ ਨਾ ਹਲੋਲਾ ਜਿਹਾ, ਦਿਮਾਗ ਤੱਕ ਹਲੋਲਾ ਜਿਹਾ ਚੜਦਾ।
ਹਲੋਰਾ ਆਉਂਦਾ,
ਉਹ ਕਿਉਂ? ਕਿਉਂਕਿ ਤੁਹਾਡਾ ਬਲੱਡ ਸਰਕਲ ਪੂਰੇ ਉਹਦਾ ਘੁਮਾ ਦਿੰਦਾ।
ਘੁਮਾ ਦਿੰਦਾ, ਬਿਲਕੁਲ, ਪੂਰੇ ਸਰੀਰ ਦੇ ਵਿੱਚ
ਤੁਹਾਡਾ ਬਲੱਡ ਪੂਰੇ ਸਰੀਰ ਦੇ ਵਿੱਚ ਦੌਰਾ ਕਰੂਗਾ, ਨਾੜਾਂ 'ਚ ਦੌਰਾ ਕਰੂਗਾ, ਤੁਸੀਂ ਬਿਮਾਰ ਕਿਵੇਂ ਹੋਵੋਗੇ? ਤੁਹਾਡੇ ਮਸਲ ਕਮਜ਼ੋਰ ਹੋਣੇ ਹੀ ਨਹੀਂ।
ਬਿਲਕੁਲ, ਅਸੀਂ ਵੀ ਇਹੀ ਉਮੀਦ ਰੱਖਾਂਗੇ, ਕਿਉਂਕਿ ਦੇਖੋ ਸਮੇਂ ਦੇ ਨਾਲ ਬਦਲਣਾ ਚਾਹੀਦਾ, ਪਰ ਸਰੀਰ ਦੇ ਉੱਤੇ ਸਭ ਤੋਂ ਵੱਧ ਜਿਹੜਾ ਆ ਧਿਆਨ ਦੇਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਸਰ, ਅੱਜ ਬਹੁਤ ਵਧੀਆ ਜਾਣਕਾਰੀ ਦਿੱਤੀ ਆ ਤੁਸੀਂ।
ਜੀ ਜੀ, ਧੰਨਵਾਦ।
ਕਿਉਂਕਿ ਅਕਸਰ ਕੀ ਹੁੰਦਾ ਕਿ ਲੋਕ ਸ਼ਰਮ ਕਰ ਜਾਂਦੇ ਨੇ, ਕਹਿੰਦੇ ਕਿ ਇਸ ਟੌਪਿਕ ਦੇ ਉੱਤੇ ਗੱਲਬਾਤ ਕਰਨ ਵਾਸਤੇ ਇੰਨਾ ਖੁੱਲ੍ਹ ਕੇ ਕੋਈ ਨਹੀਂ ਆਇਆ ਸਾਹਮਣੇ। ਮੈਂ ਕਹਿੰਦਾ ਮੈਂ ਪਹਿਲੀ ਵਾਰ ਇਹ ਇੰਟਰਵਿਊ ਕਰ ਰਿਹਾ ਇਸ ਟੌਪਿਕ ਦੇ ਉੱਤੇ, ਜਿੰਨੀ ਖੁੱਲ੍ਹ ਕੇ, ਜਿੰਨੇ ਓਪਨਲੀ ਸੁਝਾਅ ਦਿੱਤੇ ਨੇ ਡਾਕਟਰ ਜਗਰੂਪ ਸਿੰਘ ਪੰਗੂ ਜੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖੰਨਾ ਨੂੰ ਦੋ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।